ਸਤਿ ਸ਼੍ਰੀ ਅਕਾਲ ਪੰਜਾਬੀਓ। ਕੱਲ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ 'ਚ ਜਿਹੜਾ ਬਦਮਾਸ਼ੀ ਤੇ ਗੁੰਡਾਗਰਦੀ ਦਾ ਨੰਗਾ ਨਾਚ ਚੱਲਿਆ, ਮੈਂ ਸਮਝਦਾ ਆਮ ਆਦਮੀ ਪਾਰਟੀ ਦਾ ਇਹ ਅਸਲੀ ਚਿਹਰਾ ਦਿਖਾਉਂਦਾ। ਕੱਲ ਕਈ ਜ਼ਿਲ੍ਹਿਆਂ 'ਚ, ਜਿਨ੍ਹਾਂ 'ਚੋਂ ਇੱਕ ਜ਼ਿਲ੍ਹੇ ਦਾ ਮੈਂ ਅਬਜ਼ਰਵਰ ਵੀ ਸੀ, ਉੱਥੇ ਸ਼ਰੇਆਮ ਗੁੰਡਾਗਰਦੀ ਕੀਤੀ ਗਈ, ਸ਼ਰੇਆਮ ਕਾਂਗਰਸੀਆਂ ਦੇ ਕਾਗਜ਼ ਪਾੜੇ ਗਏ ਔਰ ਮੈਂ ਸਮਝਦਾ ਵੀ ਲੋਕਤੰਤਰ ਨੂੰ ਪੂਰੀ ਤਰੀਕੇ ਨਾਲ ਲੋਕਤੰਤਰ ਦਾ ਕਤਲ ਕੀਤਾ ਗਿਆ। ਕੱਲ ਇੱਕ ਪੁਲਿਸ ਦੇ ਉੱਚ ਅਧਿਕਾਰੀ ਦੀ ਜਿਹੜੀ ਆਡੀਓ ਰਿਕਾਰਡਿੰਗ ਸਾਹਮਣੇ ਆਈ ਹੈ, ਮੈਂ ਸਮਝਦਾ ਉਹ ਅੱਜ ਪੰਜਾਬੀਆਂ ਨੂੰ ਆਮ ਆਦਮੀ ਪਾਰਟੀ ਦਾ ਅਸਲੀ ਚਿਹਰਾ ਦਰਸਾਉਂਦੀ ਹੈ। ਉਸ ਕਾਲ ਰਿਕਾਰਡਿੰਗ 'ਚ ਇੱਕ ਪੁਲਿਸ ਦਾ ਉੱਚ ਅਧਿਕਾਰੀ ਆਪਣੇ ਜੂਨੀਅਰ ਨੂੰ ਕਹਿ ਰਿਹਾ ਹੈ ਕਿ ਵੀ ਜੋ ਕਰਨਾ ਪਏ ਕਰੋ, ਕੋਈ ਬੰਦਾ ਜਿਹੜਾ ਆਮ ਆਦਮੀ ਪਾਰਟੀ ਨੂੰ ਟੱਕਰ ਦੇ ਸਕਦਾ ਹੈ ਉਹ ਆਪਣੇ ਕਾਗਜ਼ ਭਰਨ ਆਫਿਸ ਤੱਕ ਨਹੀਂ ਪਹੁੰਚਣਾ ਚਾਹੀਦਾ। ਜੇ ਆਫਿਸ 'ਚ ਕੋਈ ਕੁੱਟਮਾਰ ਦੀ ਵੀਡੀਓ ਨਹੀਂ ਬਣੀ ਤੇ ਸਾਫ਼ ਰਿਪੋਰਟ ਮੈਂ ਆਪੇ ਬਣਾ ਕੇ ਭੇਜ ਦੂੰਗਾ। ਇਸ ਤੋਂ ਸ਼ਰਮਨਾਕ ਗੱਲ ਕੀ ਹੋਰ ਹੋ ਸਕਦੀ ਹੈ? ਇਹਨਾਂ ਦਾ ਇੱਕ ਐਮਐਲਏ, ਉਹਦੇ ਬਿਆਨ ਕਿ ਪੱਗਾਂ 'ਚ ਕਿਹੜਾ ਕਿੱਲ ਲੱਗੇ ਹੁੰਦੇ ਨੇ, ਪੱਗਾਂ ਤੇ ਲੱਥਦੀਆਂ ਰਹਿੰਦੀਆਂ ਨੇ।
ਆਪਾਂ ਪੱਗ ਲਾ ਕੇ ਲਿਆ ਮੁੰਡਾ ਇੱਥੇ ਨੇ ਇਸ ਵਕਤ। ਯਾਰ, ਉਹ ਸਾਰੇ ਅੰਦਰ ਗੁੰਡਾਗਰਦੀ ਹੋਣ ਡਈ ਆ। ਮੇਰੇ ਸਾਰੇ ਵਾਲ ਪੁੱਟ ਦਿੱਤੇ ਉਹਨਾਂ ਨੇ।
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਮੈਂ ਉਹਨੂੰ ਦੱਸਣਾ ਚਾਹੁੰਦਾ ਵੀ ਪੰਜਾਬੀਆਂ ਨੇ, ਸਿੰਘਾਂ ਸਿੰਘਣੀਆਂ ਨੇ ਦਸਤਾਰ ਖਾਤਰ ਕਈ ਸ਼ਹਾਦਤਾਂ ਦਿੱਤੀਆਂ ਔਰ ਇਹ ਪੰਜਾਬ ਹੈ, ਆਪਣੀ ਦਸਤਾਰ ਪਿੱਛੇ ਇਹ ਮਰਨ ਮਾਰਨ ਨੂੰ ਉਤਰ ਆਉਂਦਾ। ਔਰ ਇੱਥੇ ਹੀ ਕੰਮ ਨਹੀਂ ਰੁਕਿਆ। ਸ਼ਰੇਆਮ ਡੇਰਾ ਬਾਬਾ ਨਾਨਕ 'ਚ ਸ਼ਰੇਆਮ ਹਥਿਆਰ ਪੁਲਿਸ ਦੇ ਸਾਹਮਣੇ ਖੜੇ ਹੋ ਕੇ ਹਥਿਆਰ ਦਿਖਾਏ ਗਏ, ਪਰ ਪੁਲਿਸ ਚੁੱਪ ਸੀ। ਸ਼ਰੇਆਮ ਪੁਲਿਸ ਦੇ ਸਾਹਮਣੇ ਘਨੌਰ 'ਚ ਕਾਂਗਰਸੀਆਂ ਦੇ ਕਾਗਜ਼ ਪਾੜੇ ਗਏ, ਕਾਗਜ਼ ਆਫਿਸ ਦੇ ਬਾਹਰ ਖੋਹ ਕੇ ਭੱਜ ਗਏ ਲੋਕ, ਪਰ ਪੁਲਿਸ ਫਿਰ ਵੀ ਚੁੱਪ ਰਹੀ। ਇਸ ਤੋਂ ਵੱਧ ਗੁੰਡਾਗਰਦੀ ਦਾ ਨੰਗਾ ਨਾਚ ਮੈਂ ਸਮਝਦਾ ਕਿਤੇ ਹੋਰ ਨਹੀਂ ਨਚਾਇਆ ਜਾ ਸਕਦਾ। ਅੱਜ ਆਮ ਆਦਮੀ ਪਾਰਟੀ ਨੇ ਸਾਬਤ ਕਰਤਾ ਵੀ ਇਹ ਕੱਟੜ ਇਮਾਨਦਾਰ ਨਹੀਂ, ਇਹ ਕੱਟੜ ਬੇਈਮਾਨ ਹੈ। ਔਰ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਸਾਬਤ ਕਰਤਾ ਵੀ ਜਿਹੜੇ ਇਹਨਾਂ ਦੇ ਇੱਕ ਉੱਚ ਲੀਡਰ ਨੇ ਕਿਹਾ ਸੀ ਸਾਮ ਦਾਮ ਦੰਡ ਭੇਦ, ਜੋ ਕਰਨਾ ਪਏ ਕਰੋ, ਇਲੈਕਸ਼ਨਾਂ ਜਿੱਤੋ, ਅੱਜ ਇਹਨਾਂ ਨੇ ਸਾਬਤ ਕਰਤਾ ਵੀ ਸਿਸਟਮ ਪੂਰੀ ਤਰੀਕੇ ਨਾਲ ਇਹਨਾਂ ਦੇ ਨਾਲ ਮਿਲਿਆ ਹੋਇਆ, ਇਹਨਾਂ ਦੇ ਨਾਲ ਘਿਓ ਖਿਚੜੀ ਹੈ ਔਰ ਲੋਕਤੰਤਰ ਦੀ ਜਿਹੜੀ ਨੀਂਹ ਹੈ ਅੱਜ ਇਹਨਾਂ ਨੇ ਉਹ ਵੀ ਤੋੜਤੀ। ਪਰ ਪੰਜਾਬ ਚੁੱਪ ਰਹਿਣ ਵਾਲਿਆਂ ਚੋਂ ਹੈ ਨਹੀਂ। ਪੰਜਾਬ ਇਹਦਾ ਬਦਲਾ ਜ਼ਰੂਰ ਲਏਗਾ, ਪੰਜਾਬ ਇਹਦਾ ਜਵਾਬ ਇੰਨਾ ਕਰਾਰਾ ਦੇਗਾ। ਆਉਣ ਵਾਲੀਆਂ 27 ਦੀਆਂ ਇਲੈਕਸ਼ਨਾਂ ਵਾਸਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਤਿਆਰ ਰਹੋ, ਇਸ 'ਚ ਤੁਹਾਨੂੰ ਪੰਜਾਬ ਜਵਾਬ ਦੇਗਾ ਇਸ ਗੁੰਡਾਗਰਦੀ ਦਾ।